ਕਾਨੂੰਗੋ ਸਾਹਿਬ, ਜਿੱਦਾਂ ਕਿ ਪਤਾ ਹੈਗਾ ਸਾਰਿਆਂ ਨੂੰ ਕਿ ਬਾਰਿਸ਼ ਦੇ ਦਿਨ ਚੱਲ ਰਹੇ ਹੈਗੇ ਆ ਔਰ ਸਤਲੁਜ ਦਰਿਆ ਵਿੱਚ ਹੜ੍ਹ ਵਰਗੀ ਸਥਿਤੀ ਬਣੀ ਹੋਈ ਹੈਗੀ ਹੈ ਨਾ?
ਹਾਂਜੀ।
ਤੇ ਤੁਸੀਂ ਬਤੌਰ ਕਾਨੂੰਗੋ, ਤੁਸੀਂ ਫਿਲੌਰ ਤੋਂ ਲੈ ਕੇ ਮੇਰੇ ਖਿਆਲ ਲਸਾੜੇ ਤੱਕ ਤੁਹਾਡੇ ਕੋਲ ਏਰੀਆ ਸੀਗਾ।
ਬਿਲਕੁਲ ਜੀ।
ਸਤਲੁਜ ਦਰਿਆ ਬੰਨ੍ਹ ਦਾ।
ਹਾਂਜੀ, ਹਾਂਜੀ।
ਸਰ, ਕਿੰਨੇ ਕੁ ਸੰਵੇਦਨਸ਼ੀਲ ਏਰੀਆ ਹੈਗੇ ਆ ਔਰ ਦਰਿਆ 'ਚ ਕਿੰਨਾ ਕੁ ਪਾਣੀ ਚੱਲ ਰਿਹਾ ਹੁਣ?
ਇਹ ਦੇਖੋ ਜੀ, ਕੱਲ੍ਹ ਦੇ ਸਾਡੇ ਡੀਸੀ ਸਾਹਿਬ ਵੀ ਵਿਜ਼ਿਟ ਕਰਕੇ ਗਏ ਆ ਤੇ ਉਹ ਵੀ ਪਾਣੀ ਸੰਬੰਧੀ ਸਾਰਾ ਚੈਕਿੰਗ ਕਰਕੇ ਗਏ ਆ ਤੇ ਅੱਜ ਸਾਡੇ SDM madam ਸਾਹਿਬਾਨ, ਤਹਿਸੀਲਦਾਰ ਸਾਹਿਬ, ਸਵੇਰ ਦੇ ਅਸੀਂ ਬੰਨ੍ਹ ਦੇ ਉੱਤੇ ਵਿਜ਼ਿਟ ਕਰ ਰਹੇ ਆ। ਜਿੱਥੇ ਜਿੱਥੇ ਵੀ ਸਾਨੂੰ ਵੀਕ ਪੁਆਇੰਟ ਲੱਗ ਰਹੇ ਆ, ਉੱਥੇ ਅਸੀਂ ਆਪਣਾ ਕੰਮ ਸ਼ੁਰੂ ਕਰਵਾ ਕੇ ਤੇ ਮਸ਼ੀਨਰੀ ਵਗੈਰਾ ਸਾਰਾ ਕਰਵਾਤਾ ਤੇ ਪਿੰਡਾਂ ਵਿੱਚ ਮੁਸਤੈਦੀ ਕਰਵਾ ਦਿੱਤੀ ਗਈ ਆ ਵੀ ਜਿੱਥੇ ਕੋਈ ਪਸ਼ੂ ਆ, ਕੋਈ ਉਹਨਾਂ ਦਾ ਕੀਮਤੀ ਮਸ਼ੀਨਰੀ ਪਈ ਆ, ਹੋਰ ਖੇਤੀਬਾੜੀ ਦਾ ਸਮਾਨ ਆ, ਉਹ ਖਾਲੀ ਕਰਕੇ ਕਿਸੇ ਉੱਚੀ ਜਗ੍ਹਾ, ਸੇਫ ਜਗ੍ਹਾ ਰੱਖ ਦਿੱਤਾ ਜਾਵੇ। ਬਾਕੀ ਜਿੱਥੇ ਤੱਕ ਵੀ ਹੁਣ ਪਾਣੀ ਇਸ ਟਾਈਮ ਤਾਂ ਪੂਰਾ ਸਮੂਥਲੀ ਚੱਲ ਰਿਹਾ ਆ, ਪਰ ਜਿੱਥੇ ਤੱਕ ਪਿੱਛੋਂ ਇਨਫੋਰਮੇਸ਼ਨ ਆ ਵੀ ਰਾਤ ਨੂੰ 10-11 ਵਜੇ ਕਰੀਬ ਪਾਣੀ ਲੱਖ ਸਵਾ ਲੱਖ ਦੇ ਕਰੀਬ ਹੋਰ ਆ ਸਕਦਾ ਆ। ਇਸ ਲਈ ਉਸ ਦੇ ਮੱਦੇਨਜ਼ਰ ਰੱਖਦੇ ਹੋਏ ਅਸੀਂ ਇਹ ਸਾਰਾ ਕਰਵਾ ਰਹੇ ਹਾਂ ਜੀ।
ਠੀਕ ਹੈ, ਜਿੱਦਾਂ ਸਰ ਤੁਸੀਂ ਸਰਵੇ ਕੀਤਾ ਹੈਗਾ, ਸਾਰੇ ਬੰਨ੍ਹ ਦਾ ਕੀਤਾ ਫਿਲੌਰ ਤੋਂ ਲਸਾੜੇ ਤੱਕ।
ਹਾਂਜੀ।
ਸਰ, ਕਿੰਨੇ ਕੁ ਵੀਕ ਪੁਆਇੰਟ ਹੈਗੇ ਆ ਜਿੱਥੋਂ ਕੋਈ ਤੁਹਾਨੂੰ ਲੱਗਦਾ ਵੀ ਹਾਂ ਵੀ ਇੱਥੋਂ ਖਤਰਾ ਹੋ ਸਕਦਾ?
ਤਕਰੀਬਨ ਵੀਕ ਪੁਆਇੰਟ ਦੋ ਤਿੰਨ ਸੀਗੇ, ਜਿਨ੍ਹਾਂ ਦੇ ਵਿੱਚੋਂ ਇੱਕ ਤਾਂ ਗਾਂਧੀ ਧਾਮ ਵਾਲਾ ਸੀਗਾ, ਇਹ ਵੀ ਹੁਣ ਹੀ ਬਸ ਹੋਰ 10-15 ਮਿੰਟ ਹੋ ਜਾਣਾ ਜੀ ਠੀਕ। ਇੱਕ ਦੋ ਕੁ ਪਿੱਛੇ ਕੜਿਆਣੇ ਸੀ, ਉੱਥੇ ਮਸ਼ੀਨ ਚੱਲਦੀ ਪਈ ਆ ਜੀ। ਤੇ ਲਸਾੜੇ ਸੀ, ਉਹ ਨਹੀਂ ਆਪਣੇ ਪੱਧਰ ਤੇ ਸਾਨੂੰ ਫੋਨ ਆ ਗਿਆ ਸੀ ਵੀ ਕਰਵਾ ਲਿਆ ਜੀ।
ਠੀਕ ਆ ਸਰ, ਜਿਹੜਾ ਗਾਂਧੀ ਧਾਮ ਦੇ ਕੋਲ ਤੁਸੀਂ ਮਸ਼ੀਨ ਲਾਈ ਹੋਈ ਆ, ਇੱਥੇ ਵੀਕ ਪੁਆਇੰਟ ਸੀ ਪੂਰਾ ਇਹ?
ਹਾਂਜੀ। ਹਾਂਜੀ, ਇੱਥੇ ਸਾਨੂੰ ਵਾਰ-ਵਾਰ ਫੋਨ ਆ ਰਹੇ ਸੀ ਪਤਵੰਤੇ ਦੇ ਸਰਪੰਚ ਸਾਹਿਬ ਦਾ ਵੀ ਇੱਥੇ ਮਸ਼ੀਨ ਵਗੈਰਾ ਭੇਜੀ ਜਾਵੇ, ਜੋ ਕਿ ਇੱਥੇ ਕੋਈ ਖਤਰਾ ਹੈਗਾ, ਪਾਣੀ ਚੜ੍ਹ ਰਿਹਾ ਹੈ ਪੱਧਰ। ਤੇ ਇਸ ਲਈ ਸਾਨੂੰ ਅੱਧੇ ਘੰਟੇ ਵਿੱਚ ਫੋਨ ਆਇਆ ਸੀ, ਆਪਾਂ ਨਾਲ ਹੀ ਮਸ਼ੀਨ ਬੁਲਾ ਕੇ ਕੰਮ ਸ਼ੁਰੂ ਕਰਵਾ ਦਿੱਤਾ ਜੀ।
ਠੀਕ ਆ ਸਰ, ਕੋਈ ਫਲੱਡ ਕੰਟਰੋਲ ਰੂਮ ਹੈਗਾ ਆਪਣੇ ਤਹਿਸੀਲ ਫਿਲੌਰ ਦਾ ਕੋਈ?
ਹਾਂਜੀ, ਹਾਂਜੀ, ਬਣਿਆ ਹੋਇਆ ਜੀ ਉਹਦਾ।
ਠੀਕ ਆ, ਕੋਈ ਨੰਬਰ ਕਰੋਗੇ ਨਸ਼ਰ ਕੋਈ ਹੈਗਾ ਤਾਂ?
ਉਹ ਮੈਂ ਤੁਹਾਨੂੰ ਦੇਖ ਕੇ ਦੱਸ ਦਿੰਦਾ ਜੀ, ਇਸ ਟਾਈਮ ਜ਼ੁਬਾਨੀ ਯਾਦ ਨਹੀਂ।
ਓਕੇ।
ਹਾਂਜੀ, ਹਾਂਜੀ।
ਠੀਕ ਹੈ।
ਸਰ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਲੋਕਾਂ ਨੂੰ ਇਹ ਵੀ ਆਪਣੇ ਇੱਥੇ ਉੱਚੀ ਜਗ੍ਹਾ, ਸੇਫ ਜਗ੍ਹਾ ਤੇ ਰਹੋ, ਫਾਲਤੂ ਇੱਥੇ ਨਾ ਆਉਣ। ਜਿਨ੍ਹਾਂ ਦੀ ਡਿਊਟੀ ਆ ਸਵੇਰ ਉਹ ਹੀ ਇੱਥੇ ਵਿਜ਼ਿਟ ਕਰਨ ਤੇ ਆਪਣੇ ਸੇਫ ਘਰਾਂ ਵਿੱਚ ਰਹੋ ਜੀ, ਬਿਨਾਂ ਕੰਮ ਤੋਂ ਬਾਹਰ ਨਾ ਆਓ।
SHO ਸਾਹਿਬ, ਜਿੱਦਾਂ ਕਿ ਤੁਹਾਨੂੰ ਪਤਾ ਹੈਗਾ ਕਿ ਫਿਲੌਰ ਇਲਾਕਾ ਇੱਕ ਕੰਢੀ ਏਰੀਆ ਹੈਗਾ, ਕਾਫੀ ਮੰਡ ਦੇ ਏਰੀਆ ਵਿੱਚ ਲੋਕ ਰਹਿੰਦੇ ਹੈਗੇ ਆ। ਜਿੱਦਾਂ ਅੱਜ BMB ਨੇ ਇੱਕ ਸੂਚਨਾ ਲੋਕਾਂ ਨੂੰ ਪ੍ਰੋਵਾਈਡ ਕੀਤੀ ਸੀ ਕਿ ਅਸੀਂ 1 ਲੱਖ ਕਿਊਸਕ ਪਾਣੀ ਛੱਡ ਰਹੇ ਹੈਗੇ ਆ ਤੇ ਹੁਣ ਉਹ ਪਾਣੀ ਵਧਣਾ ਵੀ ਚਾਲੂ ਹੋ ਗਿਆ। ਤੁਸੀਂ ਮੌਕੇ ਤੇ ਇੱਥੇ ਖੜੇ ਹੈਗੇ ਆ ਸਤਲੁਜ ਦਰਿਆ ਤੇ, ਸਰ, ਕਿੰਨਾ ਕੁ ਏਰੀਆ ਹੈਗਾ ਜਿਹੜਾ ਸੰਵੇਦਨਸ਼ੀਲ ਹੈਗਾ ਤੇ ਲੋਕ ਕੁਝ ਸਹਿਯੋਗ ਕਰ ਰਹੇ ਆ?
ਅਜੇ ਜੋ ਜਿਹੜਾ ਪਾਣੀ ਹੈਗਾ, ਉਹ ਬੰਨ੍ਹ ਦੇ ਨਾਲ ਕਈ ਥਾਵਾਂ ਟੱਚ ਹੋਇਆ, ਕਈ ਥਾਵਾਂ ਨਹੀਂ ਟੱਚ ਹੋਇਆ। ਲੇਕਿਨ ਪਾਣੀ ਦੀ ਰਫ਼ਤਾਰ ਕਾਫੀ ਹੈ, ਸੰਭਾਵਨਾ ਹੈ ਵੀ ਕਾਫੀ ਵੱਧ ਸਕਦਾ। ਜਿਹੜੇ ਬੰਨ੍ਹ ਦੇ ਅੰਦਰ ਸੀਗੇ ਪਰਿਵਾਰ ਸੀਗੇ, ਜੋ ਗੁੱਜਰ ਪਰਿਵਾਰ ਜਾਂ ਹੋਰ ਸੀਗੇ ਪਰਿਵਾਰ ਜਿਹੜੇ, ਉਹਨਾਂ ਸਾਰਿਆਂ ਨੂੰ ਉੱਥੋਂ ਕੱਢਤਾ ਆਪਣਾ, ਕੱਢ ਕੇ ਤੇ ਜਿਹੜਾ ਹੈਗਾ ਸੁਰੱਖਿਅਤ ਥਾਂ ਤੇ ਪਹੁੰਚਾਇਆ ਗਿਆ ਵਾ। ਤੇ ਬਾਕੀ ਜਿਹੜੇ ਨਾਲ ਲੱਗਦੇ ਪਿੰਡ ਨੇ, ਉਹਨਾਂ ਸਾਰਿਆਂ ਵਿੱਚ ਠੀਕਰੀ ਪਹਿਰੇ ਲਵਾਏ ਗਏ ਆ ਤੇ ਤਾਂ ਕਿ ਪ੍ਰੀਕਾਸ਼ਨ ਰੱਖ ਸਕਣ, ਪਾਣੀ ਦੀ ਲੋੜ ਪਵੇ ਤਾਂ ਯਕਦਮ ਬੰਦੇ ਜਿਹੜੇ ਇਕੱਠੇ ਹੋ ਸਕਣ।
ਠੀਕ ਆ ਸਰ, ਤੁਹਾਡੇ ਵੱਲੋਂ ਕੋਈ ਪ੍ਰਬੰਧ ਕੀਤਾ ਹੈਗਾ ਕੋਈ ਮਾੜਾ ਮੋਟਾ, ਜੇ ਕਿਸੇ ਦੀ ਹੈਲਪ ਦੀ ਲੋੜ ਹੋਵੇ ਤੁਹਾਨੂੰ?
ਆਹ ਜਿਹੜੀਆਂ ਹੈਗੀਆਂ JCB ਮਸ਼ੀਨਾਂ ਹੈਗੀਆਂ ਨੇ ਜੀ, ਇਹ ਤਿੰਨ ਚੱਲਦੀਆਂ ਪਈਆਂ ਨੇ। ਇਹ ਮੈਂ ਖੁਦ ਕਹਿ ਕੇ ਆਪ ਮੰਗਵਾਈਆਂ ਜੀ, ਉਹਨਾਂ ਟੈਲੀਫੋਨ ਤੇ ਗੱਲ ਕਰਕੇ। ਇਹ ਪਹਿਲਾਂ ਵੀ ਮੈਨੂੰ ਦੱਸਿਆ ਜਿਹੜੇ ਹੈਗੇ ਨੇ ਸੱਜਣ, ਇਹਨਾਂ ਨੇ ਵੀ ਹਰ ਵਾਰੀ ਇਹ ਤਾਂ ਨਾਲ ਸਹਿਯੋਗ ਕਰਦੇ ਨੇ ਤੇ ਐਤਕੀ ਵੀ ਇੱਕੋ ਇੱਕ ਕਾਲ ਕੀਤੀ ਹੈ ਤੇ ਸਾਰੇ ਉਸ ਵੇਲੇ ਆਪਣੀਆਂ JCB ਮਸ਼ੀਨਾਂ ਲੈ ਕੇ ਇੱਥੇ ਆ ਗਏ।
ਠੀਕ ਆ। ਜਿੱਦਾਂ ਸਰ ਫਿਲੌਰ ਦਾ ਏਰੀਆ ਬਹੁਤ ਜ਼ਿਆਦਾ ਜਿਹੜਾ ਦਰਿਆ ਦੇ ਨਾਲ ਲਗਾਇਆ ਹੋਇਆ ਹੈਗਾ, ਤੁਹਾਡਾ ਵੀ ਡਿਊਟੀ ਲੱਗੀ ਹੋਣੀ ਆ ਸਰ, ਕਿੰਨੇ ਕੁ ਵੀਕ ਪੁਆਇੰਟ ਹੈਗੇ, ਤੁਹਾਨੂੰ ਪਤਾ ਹੋਣਾ ਵੀ ਜਿਹੜਾ ਸਤਲੁਜ ਦਰਿਆ ਦੇ ਬੰਨ੍ਹ ਹੈਗੇ ਆ?
ਦੇਖੋ ਜੀ, ਤਿੰਨ ਪੁਆਇੰਟ ਸੀਗੇ। ਇੱਕ ਕੜਿਆਲੇ ਲਾਗੇ ਸੀਗਾ ਜੀ, ਉੱਥੋਂ JCB ਦੇ ਨਾਲ ਸੈੱਟ ਕਰਾਤਾ ਗਿਆ ਜੀ। ਇੱਕ ਹੁਣ ਆਪਣਾ ਜਿਹੜਾ ਇੱਥੇ ਕਿਲੇ ਸਾਹਮਣੇ ਹੈਗਾ ਜੀ, ਇਹ ਹੈ ਜੀ, ਇੱਕ ਪੁਲ ਦੇ ਨਾਲ ਆ। ਇਹ ਸਾਰੇ ਜਿਹੜੇ ਹੈਗੇ ਉੱਥੇ JCB, ਦੋ ਥਾਂ JCB ਲੱਗੀ, ਇੱਕ ਥਾਂ ਕਰ ਰਹੇ ਆ, ਦੋ ਥਾਂ ਕਰ ਰਹੇ ਆ ਜੀ।
ਠੀਕ ਆ। ਤੇ ਸਰ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਲੋਕਾਂ ਨੂੰ ਮੈਂ ਇਹੋ ਹੀ ਤਾਕੀਦ ਕਰਦਾ ਵੀ ਜਿਹੜਾ ਹੈਗਾ ਵਾ ਕਿ ਪ੍ਰਸ਼ਾਸਨ ਦਾ ਸਾਥ ਦੇਣ, ਪਾਣੀ ਦੇਖਣ ਦੇ ਬਹਾਨੇ ਅੱਗੇ ਨਾ ਆਉਣ, ਪਿੱਛੇ ਰਹਿਣ ਜਿੰਨਾ ਵੀ ਹੈਗਾ, ਔਰ ਜਿੱਥੇ ਲੋੜ ਪੈਂਦੀ ਸਾਡੇ ਨਾਲ ਸਹਿਯੋਗ ਦੇਣ ਦੀ, ਸਾਡਾ ਸਹਿਯੋਗ ਕਰਨ।
ਠੀਕ ਆ। ਜਿੱਦਾਂ ਸਰ ਦਾਨੀ ਸੱਜਣ ਹੈਗੇ ਆ ਕੋਈ, ਜਿੱਦਾਂ ਕੋਈ ਲੋਕ ਫਸੇ ਹੁੰਦੇ ਪਾਣੀ ਵਿੱਚ, ਉਹਨਾਂ ਦੀ ਹੈਲਪ ਕਰਨ ਲਈ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਦੇਖੋ ਜੀ, ਦਾਨੀ ਸੱਜਣ ਕਾਫੀ ਨੇ, ਮੇਰੇ ਕੋਲ ਦੋ ਦੋ NGO ਆਏ ਨੇ ਤੇ ਉਹ ਜਿਹੜੇ ਆਪਣੇ ਇਸ ਲਪੇਟ ਚ ਆ ਚੁੱਕੇ, ਜਿਹਨਾਂ ਘਰਾਂ ਚੋਂ ਬਾਹਰ ਆਏ ਨੇ, ਉਹਨਾਂ ਕੋਲ ਖਾਣ ਪੀਣ ਵਾਸਤੇ ਰਾਸ਼ਨ ਵੀ ਨਹੀਂ ਸੀਗਾ। ਉਹ ਦੱਸਿਆ ਉਹਨਾਂ ਨੂੰ, ਹਾਂ ਵੀ ਇਸ